ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਆਪਾਂ ਧਾਲੀਵਾਲ ਡੇਅਰੀ ਫਾਰਮ 'ਚ ਬਣਾਉਣ ਲੱਗੇ ਹਾਂ ਜੀ। ਤੇ ਬਾਈ ਕੋਲੇ ਤਿੰਨ ਗਾਵਾਂ ਨੇ, ਇੱਕ ਤਾਜੀ ਸੂਈ ਆ ਤੇ ਦੋ ਹਜੇ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਪੂਰੇ ਵਧੀਆ ਵੀਰੇ।
ਕਿਵੇਂ ਚੱਲਦਾ ਕੰਮ ਕਾਰ?
ਪੂਰਾ ਵਧੀਆ ਬਾਈ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ।
ਨਾਮ ਵੀਰੇ ਨਿਰਮਲ ਸਿੰਘ ਆ, ਪਿੰਡ ਭੋਤਨਾ ਤੇ ਜ਼ਿਲ੍ਹਾ ਬਰਨਾਲਾ।
ਤਹਿਸੀਲ ਕਿਹੜੀ ਪੈਂਦੀ?
ਤਪਾ ਵੀਰੇ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਬਖਤਗੜ੍ਹ ਤੇ ਟੱਲੇ ਵਾਲਾ।
ਠੀਕ ਆ। ਕੰਟੈਕਟ ਨੰਬਰ ਬੋਲ ਆਪਣਾ।
7529948608 ਵੀਰੇ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਇਧਰੋਂ ਸਟਾਰਟ ਕਰ ਦਈਏ ਤੋਂ।
ਇਹ ਤੋਂ ਕਰਦੇ ਜੀ।
ਕਿਹੜਾ ਸੂਆ ਸੂਈ ਆ ਬੈੜ?
ਇਹ ਬਾਈ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਸੂੰਦੀ ਆ। ਕਿੰਨਾ ਟਾਈਮ ਬਾਕੀ ਆ ਬਾਈ?
ਅਜੇ ਹਫਤਾ ਲੈ ਜੇ, ਹਫਤੇ ਤੋਂ ਬਾਹਰ ਲੈ ਜੇ, ਜਾਣੀ ਹਫਤਾ ਦਾ ਪੱਕਾ ਹੀ ਲਊ ਨਾ ਆਉਣਾ ਹੀ।
ਠੀਕ ਆ।
ਹਾਂ,
ਹਫਤਾ ਲੈ ਜੇ ਬਾਈ ਕਹਿੰਦਾ, ਹਫਤੇ ਤੋਂ 2-4 ਦਿਨ ਵੱਧ ਵੀ ਲਿਜਾ ਸਕਦੀ ਆ। ਤੇ ਕਿੰਨਾ ਕੁ ਦੁੱਧ ਦਾ ਰਿਕਾਰਡ ਰਿਹਾ ਬਾਈ ਇਹਦਾ?
ਇਹਨੇ ਪਿਛਲੇ ਸੂਏ ਦਿੱਤਾ ਡਾਕਟਰ 24-25 ਕਿਲੋ ਦੁੱਧ ਦਿੱਤਾ।
ਐਤਕੀ ਕਿੰਨੀ ਕੁ ਉਮੀਦ ਆ ਬਾਈ?
ਐਤਕੀ ਬਸ ਮਾਲਕ ਕਹਿੰਦੇ ਵੀ ਇੰਨਾ ਕੁ ਹੋਰ ਦੇ ਦੇ, ਠੀਕ ਆ।
ਥਣ ਬਹੁਤ ਚੰਗਾ ਲੱਗਿਆ ਵਾ ਹਨਾ।
ਥਾਣ ਤਾਂ ਬਾ ਕਮਾਲੀ ਲੱਗਿਆ ਵਾ ਕਰਮ ਵਾਲੀ ਦੇ।
ਚਾਰੇ ਥਣ ਬਾਈ ਪੂਰੀ ਬਿੱਥੀ ਤੇ ਲੱਗੇ ਵਾ। ਥਣਾਂ ਦੀ ਕੁਆਲਿਟੀ ਚੈੱਕ ਕਰੋ, ਬੜੀ ਕਮਾਲ ਦੀ ਆ। ਹਜੇ ਤਾਂ ਹਵਾਨਾ ਬਣਾਉਣਾ ਸਟਾਰਟ ਹੀ ਕਰਿਆ, ਜਦੋਂ ਨੂੰ ਤਿਆਰੀ ਫੜਨੀ ਆ ਬਹੁਤ ਸੋਹਣੀ ਕਰਨੀ ਆ ਹਨਾ।
ਹਾਂ ਬਿਲਕੁਲ ਬਿਲਕੁਲ ਬਾਈ,
ਪਲੀ ਵੀ ਦੇਖੋ ਬਾਈ, ਸੈਨਿਕ ਵਾਲੀ ਆ, ਚਮਕ ਵਾਲੀ ਆ, ਬਰੀਡ ਇੱਕ ਨੰਬਰ ਆ। ਗਰਮੀਆਂ ਦੇ ਤੋਹਫੇ ਆ ਗਏ ਤਿੰਨੇ ਹਨਾ।
ਤਿੰਨੇ ਹੀ ਗਰਮੀ ਦੇ ਤੋਹਫੇ ਵੀਰੇ।
ਖੋਲ ਦੇ ਮੜੀ, ਤੋੜ ਦੇ ਖੋਲ ਕੇ।
ਕੱਦ ਬੈੱਡ 'ਚ ਵੀ ਪੂਰੀ ਚੰਗੀ ਹੈ ਵੀਰੇ।
ਸਹੀ ਗੱਲ ਆ ਬਾਈ, ਚੌੜੇ ਢਾਂਚੇ ਦੀ ਆ, ਕੱਦ ਵੀ ਫੁੱਲ ਆ ਤੇ ਬਰੀਡ ਵੀ ਜੇ ਗੱਲ ਕਰੀਏ ਫੁੱਲ ਆ ਗਈ। ਸ਼ਾਈਨਿੰਗ ਚਮਕ ਦੀ ਗੱਲ ਕਰੀਏ ਨਾ, ਇੱਕ ਨੰਬਰ ਆ ਬਾਈ। ਪਲੀ ਵੀ ਦੇਖੋ, ਇੱਕ ਨੰਬਰ ਪਲੀ ਵੀ ਹੈਗੀ। ਤੇ ਕੀ ਰੇਟ ਰਹੂਗਾ ਫਿਰ?
ਮੁੱਲ ਇਹਦਾ ਡਾਕਟਰ ਹੈ 76,000 ਰੁਪਿਆ।
76,000 ਹੋ ਜੂ ਮਾਨਤਾਨ ਥੋੜਾ ਘਣਾ।
ਹਾਂ, ਮਾਨ ਤਾਂ ਥੋੜਾ ਘਣਾ ਹੀ ਹੋਊ, ਬੜਾ ਨਹੀਂ ਹੁੰਦਾ।
ਠੀਕ ਆ, ਵੀ ਦੇਣ ਲੈਣ ਵਾਲਾ ਮੁੱਲ ਹੀ ਕਰਿਆਗਾ।
ਦੇਣ ਲੈਣ ਵਾਲੀ ਆ ਸਾਰੀਆਂ ਬੜਾ ਦੇਣ ਲੈਣ ਵਾਲਾ ਮੁੱਲ ਹੀ ਕਰਨਾ ਆਪਾਂ।
ਠੀਕ ਆ ਬਾਈ, 76,000 ਦੀ ਬਾਈ ਕਹਿੰਦਾ ਆਪਾਂ ਬੈੜ ਦੇ ਦਿਆਂਗੇ। ਮੈਂ ਕਹਿਣਾ ਖੜਿਆ ਨਹੀਂ ਜਾਣਾ ਜਦੋਂ ਸਾਰੀਆਂ ਬਾਲਟੀਆਂ ਕੱਢਣੀਆਂ ਹਨਾ।
ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਹਜੇ ਤਾਂ ਬਾਈ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲਿਆ।
ਕੋਈ ਮੁੱਲ ਆਪਾਂ ਇਹਦਾ 85 ਨਹੀਂ ਕਰਿਆ, 86 ਨਹੀਂ ਕਰਿਆ, ਤੇ
ਤੇ ਫਿਰ ਜਦੋਂ ਹੋ ਗਈ ਤਿਆਰ ਉਦੋਂ ਹੋ ਜਾਊ।
ਉਹੋ ਜਿਹਾ ਹੋ ਜਾਊ ਬਾਈ।
ਠੀਕ ਆ, ਅੱਜ ਕੱਚੀਆਂ ਵਾਲਾ ਮੁੱਲ ਬਾਈ ਕਹਿੰਦਾ ਬਾਈ ਕਰਿਆਗਾ, ਤੇ ਜਦੋਂ ਹੋ ਗਈ ਤਿਆਰ ਉਦੋਂ ਮੁੱਲ ਉਹ ਹੈ ਜਾਊਗਾ।
ਹਾਂ, ਅੱਜ ਕੱਚੀਆਂ ਵਾਲਾ ਮੁੱਲ।
ਬਾਕੀ ਇਹ ਮੇਨ ਗੱਲ ਨਾ ਥਣਾਂ ਦੀ ਹੁੰਦੀ ਆ ਬਾਈ, ਥਣ ਚੈੱਕ ਕਰੋ।
ਹਾਂ, ਥਾਣ ਆਪਣੇ ਚਾਰੇ ਥਣਾਂ ਦੀ ਤਿੰਨਾਂ ਵਹਿੜਾਂ ਦੀ ਮੁੱਠੀ ਦਾ ਥਣ ਲੱਗਾ ਪੂਰਾ।
ਠੀਕ ਆ ਬਾਈ, ਬਾਕੀ ਬੋਦੀ ਬਾਦੀ ਬਹੁਤ ਕਮਾਲ ਦੀ ਆ ਹਨਾ।
ਹਾਂ, ਬਹੁਤ ਕਮਾਲ ਦੀ ਵੀਰੇ।
ਚੌੜੇ ਢਾਂਚੇ ਦੀ ਆ ਬਾਈ। ਅੱਗੇ ਬਾਈ 2 ਨੰਬਰ ਤੇ ਇਹ ਕਿਹੜਾ ਸੂਆ?
ਇਹ ਵੀ ਦੂਜਾ ਸੂਆ ਸੂੰਦੀ ਆ ਬਾਈ।
ਦੂਜਾ ਸੂਆ ਸੂੰਦੀ ਆ। ਕਿੰਨਾ ਟਾਈਮ ਬਾਕੀ ਆ ਬਾਈ?
ਇਹ ਬਾਈ 2-4 ਦਿਨ ਕੱਢੂ ਡਾਕਟਰ।
2-4 ਦਿਨਾਂ ਦੀ ਕੱਚੀ ਹੈਗੀ।
ਹਾਂ, ਸੀਸ ਲੱਗੇ ਬਥੇਰੀ ਆ।
ਠੀਕ ਹੈ ਬਾਈ।
ਹਾਂ।
ਸੀਲ ਸਾਊ ਬਈ ਕਰਮ ਵਾਲੀ ਹੈ ਵੀ ਫੁੱਲ ਆ, ਪਲੀ ਵੀ ਦੇਖੋ ਸੈਨ ਗਲੀ ਆ। ਥਣ ਚੈੱਕ ਕਰਾਉਣੇ ਆ, ਥਣ ਬੜਾ ਕਮਾਲ ਦਾ ਲੱਗਿਆ ਬਾਈ, ਕਿਆ ਬਾਤ ਹੈ ਯਾਰ।
ਹਾਂ, ਥਣ ਬਹੁਤ ਪਿਆਰਾ ਲੱਗਾ ਬਾਈ।
ਥਣ ਚੈੱਕ ਕਰੋ ਬਾਈ, ਮੁੱਠੀ ਵਾਲਾ ਥਣ ਆ, ਪੂਰੇ ਗੈਪ ਤੇ ਚਾਰੇ ਥਣ ਲੱਗੇ ਹੋਏ ਆ।
ਸਾਰੇ
ਕਿੰਨਾ ਕੁ ਦੁੱਧ ਰਿਕਾਰਡ ਰਿਹਾ?
ਦੁੱਧ ਨੇ ਪਿਛਲੇ ਸੂਏ ਦਿੱਤਾ ਡਾਕਟਰ 20 ਕਿਲੋ।
ਐਤਕੀ ਕਿੰਨੀ ਕਮੀ ਦਾ ਬਾਈ?
ਐਤਕੀ ਵੀ ਇੰਨਾ ਕੁ ਚੰਗਾ ਗਾ।
ਠੀਕ ਆ।
ਜੈਸਾ ਹੁਣ ਗਰਮੀ ਆ, ਪਿਛਲੀ ਰੁੱਤ ਸਿਆਲ ਚ ਸੂਈ ਵੀ ਸੀਗੀ, ਸਿਆਲ ਚ ਤੁਹਾਨੂੰ ਪਤਾ ਕਿਲੋ ਖੰਡ ਬਾਅਦ ਵੀ ਜਾਂਦਾ ਹੁੰਦਾ।
ਬਾਕੀ ਇੱਕ ਗੱਲ ਹੋਰ ਆ, ਮਸ਼ੀਨ ਤੇ ਚੋਲੇ ਚਾਹੇ ਹੱਥੀਂ ਚੋਲੇ ਹਨਾ, ਸਹੀ ਗੱਲ ਆ।
ਹੱਥੀ ਚੋਲੋ, ਜੋ ਮਰਜ਼ੀ ਚੋਲਣ।
ਥਣ ਦੋਵੇਂ ਤਰ੍ਹਾਂ ਮਤਲਬ ਕਿ ਚੋਇਆ ਜਾ ਸਕਦਾ। ਖੋਲ ਦੇ ਤੋਰ ਦੇ ਇਧਰ ਨੂੰ ਬਈ।
ਬਾਕੀ ਦੁੱਧ ਹੁੰਦਾ ਸੇਵਾ ਦਾ ਬਾਈ, ਜੇ ਹੁਣ ਮੂਹਰੇ ਸੁੱਕੀ ਤੂੜੀ ਉਤਾਰ ਦੇਣੀ ਆ, ਫਿਰ ਤਾਂ ਦੁੱਧ ਕਿੱਥੇ ਦੇਣੀ ਇਹ ਕਰਨਾ।
ਸਹੀ ਗੱਲ ਆ ਬਾਈ। ਫੈਟ ਬਾਈ ਚੰਗੀ ਆਊ, ਗਰਮੀ ਆ ਜਿਹੜੀ ਬਿਲਕੁਲ ਨਹੀਂ ਮੰਨਣੀ, ਭਾਵੇਂ ਕੋਈ ਭੀੜੇ ਥਾਂ 'ਚ ਬੰਨ੍ਹਦੇ ਹੋ ਕਿ ਨਹੀਂ ਬਾਈ, ਭਾਵੇਂ ਖੁੱਲਾ ਹੋਵੇ ਭਾਵੇਂ ਭੀੜਾ ਥਾਂ ਹੋਵੇ, ਕੋਈ ਚੱਕਰ ਹੀ ਨਹੀਂ, ਕਿਉਂਕਿ ਮੌਜ ਨਾਲ ਇਹਨੇ ਖੜਾ ਰਹਿਣਾ।
ਹਾਂ ਬਿਲਕੁਲ ਬਾਈ ਬਿਲਕੁਲ।
ਗਰਮੀ ਤਾਂ ਨੇੜੇ ਵੀ ਨਹੀਂ ਆਉਂਦੀ। ਤੇ ਮੁੱਲ ਫਿਰ ਕੀ ਰਹੂ ਇਹਦਾ?
ਇਹਦਾ ਮੁੱਲ ਡਾਕਟਰ ਹੈਗਾ 66,000 ਰੁਪਿਆ।
ਹੋ ਜੂ ਮਾਨਤਾਨ 66,000 ਰੁਪਇਆ ਬਾਈ ਕਹਿੰਦਾ ਇਹਦਾ ਮੁੱਲ, ਬਾਕੀ ਆਏਗਾ ਇਹਦਾ ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ।
ਮਾਨਤਨ ਹੋ।
ਲੇਵਾ ਬਾਈ ਚੈੱਕ ਕਰੋ, ਫੀਟਿੰਗ ਬੜੀ ਕਮਾਲ ਦੀ ਆ, ਬਹੁਤ ਸੋਹਣਾ ਹਵਾਨਾ ਤਿਆਰ ਕਰੋ ਹਨਾ।
ਬਿਲਕੁਲ ਬਾਈ ਬਿਲਕੁਲ, ਇਹਦਾ ਪਏ ਆ 5-4 ਦਿਨ ਤੋਂ ਦੇਖੀ।
ਮੇਨ ਗੱਲ ਯਾਰ ਥਣਾਂ ਦੀ ਬਿੱਥੀ ਬਾਈ ਚੈੱਕ ਕਰੋ, ਬੜੀ ਕਮਾਲ ਦੀ ਆ, ਬਹੁਤ ਦੂਰੀ ਤੇ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ ਵਾਗਾ, ਬਹੁਤ ਚੰਗਾ ਥਣ ਆ, ਮੁੱਠੀ ਵਾਲਾ ਥਣ ਆ। ਲੈ ਚਾਰੇ ਥਣ ਨਿਖੜਵੇਂ ਲੱਗੇ ਹੋਏ ਹੈਗੇ, ਨਾੜਾਂ ਨੂੜਾਂ ਵੀ ਫੁੱਲ ਚੰਗੀਆਂ ਹੈਗੀਆਂ।
ਹਾਂ ਹਾਂ,
ਬਾਕੀ ਮੁੱਲ ਵੀ ਬਾਈ ਨੇ ਕੱਚੀਆਂ ਵਾਲੀ ਕਰਿਆ ਬਾਈ, 66,000 ਨਾ, 66,000 ਦੀ ਬਾਈ ਕਹਿੰਦਾ ਬਾਈ ਆਪਾਂ ਦੇ ਦਿਆਂਗੇ।
66,000 ਵੀਰੇ।
ਤੇ ਅੱਗੇ ਬਾਈ 3 ਨੰਬਰ,
ਇਹ ਕੱਲ ਰਾਤ ਸੂਈ ਡਾਕਟਰ, ਇਹ ਤੀਜਾ ਸੂਆ ਸੂਈ ਆ।
ਕਿਹੜਾ ਸੂਆ ਸੂਈ ਹੈ ਬਾਈ? ਤੀਜਾ ਸੂਆ ਸੂਈ ਆ, ਕੱਲ ਰਾਤ ਸੂਈ ਆ, ਜੇਰ ਵਗੈਰਾ ਡਨ।
ਜੇ ਬਈ ਆਪਾਂ ਮਾਲਕਾਂ ਤੋਂ ਲੈਂਦੇ, ਉਹ ਕਹਿੰਦੇ ਵੀ ਪਈ ਵੀ ਓਕੇ ਜਮਾ।
ਠੀਕ ਆ ਬਾਈ।
ਹਾਂਜੀ, ਬੱਸੀ ਆ ਗਈ ਵੀਰੇ ਮਗਰ।
ਤੇ ਬੱਚਾ ਬਾਈ ਬੱਸੀ ਆ ਗਈ, ਬੱਚਾ ਬੱਸੀ ਆ ਗਈ, ਬੱਸੀ ਬੜੀ ਕੁਆਲਿਟੀ ਦਿੱਤੀ ਆ ਨਾ, ਆਪਦੇ ਨਾਲੋਂ ਵੀ 2 ਕਦਮ ਅੱਗੇ ਆ।
ਹਾਂ ਹਾਂ ਬਿਲਕੁਲ ਵੀਰੇ, ਅੱਗੇ ਅੱਗੇ ਅੱਗੇ। ਇਹ ਉਹ ਜਰਸੀ ਆ ਜਿਹੜੀ ਵਾਲਾ ਕਹਿੰਦਾ ਪੰਜਾਬ ਵਾਲੀ ਜਰਸੀ ਆ।
ਚਵਾਈ ਚਵੂਈ ਕਿਵੇਂ ਲੱਗੀ ਆ? ਠੀਕ ਹੈ ਬਾਈ।
ਹਾਂ
ਤੇ ਹਵਾਨਾ ਬਾਈ ਚੈੱਕ ਕਰੋ, ਲੇਵਾ ਬਹੁਤ ਸੋਹਣਾ ਲੱਗਿਆ ਹਨਾ, ਬਾਕੀ ਥਣ ਵੀ ਬਹੁਤ ਚੰਗਾ ਲੱਗਿਆ ਵਾ ਬਾਈ।
ਹਾਂ ਹਾਂ ਬਿਲਕੁਲ ਬਾਈ।
ਤੇ ਕਿੰਨਾ ਕੁ ਬੋਲਾ ਫਿਰ ਇਹਦੇ ਥੱਲੇ ਹੁਣ,
ਬੋਲਾ ਹੋਣਾ ਮੰਨ ਕੇ ਚੱਲ 6 ਕਿਲੋ ਆ ਬਾਈ
ਕਿੰਨਾ ਕੁ ਦੇ ਦੂ ਦੁੱਧ?
ਦੁੱਧ ਦੇ ਦੂ 10 ਤੋਂ 12 ਕਿਲੋ, ਭੁੱਲ ਜੇ ਹੱਥ ਨਹੀਂ।
ਠੀਕ ਆ, ਠੀਕ ਆ ਬਾਈ। ਚਵਾਈ ਚਵੂਈ ਕਿਵੇਂ ਲੱਗੀ ਆ?
ਹਾਂ, ਇੱਕ ਨੰਬਰ ਆ ਵੀਰੇ, ਦਿਖਾ ਨਾ
ਚਵਾਈ ਚਵੂਈ ਬਾਈ ਕਹਿੰਦਾ 1 ਨੰਬਰ ਲੱਗੀ ਆ। ਸਾਊ ਸੀਲ ਚੈੱਕ ਕਰੋ, ਲੱਤ ਸੜ ਤਾਂ ਚੱਕ ਕਰਦੀ ਨਹੀਂ ਹੈ ਨਾ।
ਜਮਾਂ ਹੀ ਨਹੀਂ।
ਕਿਆ ਬਾਤ ਆ ਬਾਈ, ਚਵਾਈ ਚੈੱਕ ਕਰੋ, 1 ਨੰਬਰ ਚਵਾਈ ਲੱਗੀ ਆ। ਲੈ ਮੋਟੀ ਮੋਟੀ ਚਵਾਈ ਆ, ਨਿਬੜਦੀ ਆ ਕਿ ਨਹੀਂ, ਜੀ ਲਵਾਉਂਦੀ ਆ ਅਸਲ ਵਿੱਚ ਜਿਹਨੂੰ ਆਪਾਂ ਕਹਿੰਦੇ।
ਬਿਲਕੁਲ ਬਾਈ ਬਿਲਕੁਲ, ਉਹਦੀ ਮਰਜ਼ੀ ਵੀ ਰਾਜੇ ਬਾਈ, ਤਿੰਨੇ ਬਾੜਾਂ ਦੇ ਆਪਾਂ ਥਾਣੀ ਪਾਸ ਕਰਾਉਣਾ ਡਾਕਟਰ।
ਠੀਕ ਆ ਬਾਈ।
ਹਾਂ
ਖੋਲ ਦੇ ਇਹਨੂੰ ਵੀ, ਤੋੜ ਦੇ ਮਾੜੀ ਜੀ। ਜਰਸੀ ਬਾਈ ਬਰੀਡ ਆ ਜਾਂਦੀ ਆ, ਇਹ ਵੀ ਗਰਮੀਆਂ ਦਾ ਤੋਹਫਾ ਹੀ ਆ ਗਈ ਇੱਕ ਤਰ੍ਹਾਂ ਦੀ, ਕਿਉਂਕਿ ਗਰਮੀ ਤਾਂ ਮੰਨਣੀ ਨਹੀਂ।
ਬਿਲਕੁਲ ਬਾਈ ਬਿਲਕੁਲ।
ਕਿੰਨਾ ਕੁ ਦੁੱਧ ਕਰ ਜੂ ਬਾਈ?
ਦੁੱਧ ਤਾਂ ਦੇ ਦੂ 12 ਕਿਲੋ ਦਾ, ਪੁੱਲ ਜੇ ਹੱਥ ਨਹੀਂ ਦੇ ਡਾਕਟਰ।
ਠੀਕ ਆ। ਤੇ ਫਿਰ ਦੇਣ ਲੈਣ ਮੁੱਲ?
ਹਾਂ, ਦੇਣ ਲੈਣ ਮੁੱਲ ਇਹਦਾ 52,000 ਰੁਪਏ।
52?
52,000।
ਹੋ ਜੂ ਮਾਨਤਾਨ ਹੈਗਾ ਇਹਦਾ?
ਮਾਨਤਾਨ ਥੋੜਾ ਘਣਾ ਹੀ, ਬਾਹਲਾ ਨਹੀਂ ਹੁੰਦਾ, ਮੁੱਲ ਸਾਰੀਆਂ ਦੀ ਜਾਇਜ਼ ਕਰਿਆ ਆਪਾਂ ਬਿਲਕੁਲ।
ਵੀ ਦੇਣ ਲੈਣ ਹੀ ਕਰਿਆਗਾ।
ਦੇਣ ਲੈਣ ਹੀ ਕਰਿਆ ਆਪਾਂ।
ਠੀਕ ਆ ਬਾਈ।
ਹਾਂ।
ਬਾਕੀ ਚਮਕ ਬਾਈ ਫੁੱਲ ਆ, ਸਾਈਨ ਵਾਲੀ ਆ ਗਈ। ਮੇਨ ਗੱਲ ਨਾ ਬੱਚਾ ਆ ਗਿਆ ਮਗਰ ਵੱਛੀ ਬਾਈ, ਵੱਛੀ ਬਹੁਤ ਕੁਆਲਿਟੀ ਦਿੱਤੀ ਆ ਕਿ ਨਹੀਂ।
ਬਿਲਕੁਲ ਬਾਈ ਬਿਲਕੁਲ।
ਐ ਲਾ ਲਓ ਵੀ ਅੱਜ ਤੁਹਾਨੂੰ 52,000 ਚ ਇੱਕ ਨਹੀਂ ਦੋ ਮਿਲ ਜਾਣਗੀਆਂ।
ਦੋ ਮਿਲ ਜਾਣਗੀਆਂ।
ਲੈ ਬਾਈ ਥਣ ਇੱਕ ਵਾਰੀ ਆਪਾਂ ਫੇਰ ਤੋਂ ਚੈੱਕ ਕਰਵਾਉਣਾ, ਬਹੁਤ ਸੋਹਣਾ ਥਣ ਲੱਗਾ ਵਾ। ਬਾਕੀ ਬਾਈ ਨੇ ਮੁੱਲ ਵੀ ਦੇਣ ਲੈਣ ਵਾਲੀ ਰੱਖਿਆ। ਲੈ ਠੰਡੀ ਸੀਲ ਚੈੱਕ ਕਰੋ, ਮੇਨ ਗੱਲ ਠੰਡੇ ਸੀਲ ਦੀ ਹੁੰਦੀ ਆ ਨਾ।
ਹਾਂ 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 ਬਿਲਕੁਲ।
ਕੀ ਬਾਤ ਆ ਬਾਈ, ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।